ਹੁਸ਼ਿਆਰਪੁਰ ਦੇ ਵਾਰਡ ਨੰਬਰ 13 'ਚ ਮੌਜੂਦ ਰਾਮ ਸ਼ਰਨਮ ਇਨਕਲੇਵ ਦੇ ਵਸਨੀਕ ਮਨਜੀਤ ਸਿੰਘ ਵੱਲੋਂ ਕਰਜ਼ੇ ਤੋਂ ਦੁਖੀ ਹੋ ਕੇ ਬੀਤੀ 25 ਜੁਲਾਈ ਨੂੰ ਜ਼ਹਿਰੀਲੀ ਚੀਜ਼ ਦਾ ਸੇਵਨ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਉਸ ਦਾ ਪੀਜੀਆਈ ਚੰਡੀਗੜ੍ਹ ਵਿਖੇ ਇਲਾਜ ਚੱਲ ਰਿਹਾ ਸੀ ਤੇ ਬੀਤੇ ਵੀਰਵਾਰ ਮਨਜੀਤ ਸਿੰਘ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਹੁਸ਼ਿਆਰਪੁਰ ਦੇ ਥਾਣਾ ਮਾਡਲ ਟਾਊਨ ਪੁਲਿਸ ਵੱਲੋਂ ਚਾਰ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰਕੇ ਪੜਤਾਲ ਸ਼ੁਰੂ ਕਰ ਦਿੱਤੀ ਗਈ ਸੀ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੋਂ ਨਾਖੁਸ਼ ਮ੍ਰਿਤਕ ਮਨਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਵੱਲੋਂ ਅੱਜ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ ਹੁਸ਼ਿਆਰਪੁਰ ਰੇਲਵੇ ਰੋਡ ਤੇ ਮੌਜੂਦ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਇੱਕ ਇਕੱਤਰਤਾ ਕੀਤੀ ਗਈ ਸੀ ਤੇ ਐਲਾਨ ਕੀਤਾ ਗਿਆ ਸੀ, ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਵਿਰੋਧ 'ਚ ਅੱਜ ਉਹ ਹੁਸ਼ਿਆਰਪੁਰ ਦੇ ਡੀਸੀ ਦਫ਼ਤਰ ਬਾਹਰ ਪੁਲਿਸ ਵਿਰੁੱਧ ਧਰਨਾ ਦੇਣਗੇ। ਤੇ ਜਿਵੇਂ ਇਸ ਦੀ ਭਿਣਕ ਪੁਲਿਸ ਪ੍ਰਸ਼ਾਸਨ ਨੂੰ ਪੈਂਦੀ ਹੈ ਤਾਂ ਡੀਐਸਪੀ ਸਿਟੀ ਦੇਵਦੱਤ ਸ਼ਰਮਾ ਅਤੇ ਥਾਣਾ ਮਾਡਲ ਟਾਊਨ ਦੇ ਐਸਐਚਓ ਗੁਰਸਾਹਿਬ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਜਾਂਦੇ ਨੇ, ਜਿਨ੍ਹਾਂ ਵੱਲੋਂ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ ਤੇ ਮੌਕੇ ਤੇ ਮੌਜੂਦ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦਿਆਂ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ। ਹਾਲਾਂਕਿ ਮਨਜੀਤ ਸਿੰਘ ਦੀ ਮੌਤ ਨੂੰ ਅੱਜ ਤੀਜਾ ਦਿਨ ਹੈ ਤੇ ਅਜੇ ਤੱਕ ਕਥਿਤ ਦੋਸ਼ੀਆਂ ਦੀ ਗ੍ਰਿਫਤਾਰੀ ਨਾ ਹੋਣ ਦੇ ਰੋਸ ਵਜੋਂ ਪਰਿਵਾਰ ਵੱਲੋਂ ਅਜੇ ਤੱਕ ਨਾ ਤਾਂ ਮਨਜੀਤ ਸਿੰਘ ਦਾ ਪੋਸਟਮਾਰਟਮ ਹੀ ਕਰਵਾਇਆ ਗਿਆ ਤੇ ਨਾ ਹੀ ਉਸ ਦਾ ਸੰਸਕਾਰ ਕੀਤਾ ਗਿਆ। ਇਸ ਮੌਕੇ ਪੀੜਤ ਪਰਿਵਾਰ ਨੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਜਦੋਂ ਤੱਕ ਹੁਸ਼ਿਆਰਪੁਰ ਪੁਲਿਸ ਦੋਸ਼ੀਆਂ ਨੂੰ ਕਾਬੂ ਨਹੀਂ ਕਰ ਲੈਂਦੀ, ਉਦੋਂ ਤੱਕ ਨਾ ਤਾਂ ਉਹ ਮਨਜੀਤ ਸਿੰਘ ਦਾ ਸੰਸਕਾਰ ਹੀ ਕਰਨਗੇ ਤੇ ਨਾ ਹੀ ਉਸ ਦਾ ਪੋਸਟਮਾਰਟਮ ਕਰਵਾਉਣਗੇ। ਇਸ ਮੌਕੇ ਮੌਕੇ ਤੇ ਮੌਜੂਦ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਸਖਤ ਲਹਿਜ਼ੇ 'ਚ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਜਲਦ ਪੁਲਿਸ ਨੇ ਦੋਸ਼ੀਆਂ ਨੂੰ ਕਾਬੂ ਨਾ ਕੀਤਾ ਤਾਂ ਉਹਨਾਂ ਵੱਲੋਂ ਆਪਣਾ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਪਰਿਵਾਰ ਦੇ ਦੱਸਣ ਮੁਤਾਬਕ ਮਨਜੀਤ ਸਿੰਘ ਨੂੰ ਹੁਸ਼ਿਆਰਪੁਰ ਸ਼ਹਿਰ ਦੇ ਹੀ ਰਹਿਣ ਵਾਲੇ ਚਾਰ ਵਿਅਕਤੀਆਂ ਵੱਲੋਂ ਇੱਕ ਸਾਜ਼ਿਸ਼ ਤਹਿਤ ਕਰਜ਼ਾ ਦਿੱਤਾ ਗਿਆ ਸੀ ਤੇ ਉਸ ਕਰਜ਼ੇ ਦਾ ਹੱਦ ਤੋਂ ਵੱਧ ਵਿਆਜ ਉਸ ਪਾਸੋਂ ਅਦਾ ਕੀਤਾ ਜਾ ਰਿਹਾ ਸੀ ਤੇ ਜਿਸ ਤੋਂ ਦੁਖੀ ਹੋ ਕੇ ਮਨਜੀਤ ਸਿੰਘ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਤੇ ਮਨਜੀਤ ਸਿੰਘ ਵਿਆਹਿਆ ਹੋਇਆ ਸੀ ਤੇ ਉਸਦੇ ਦੋ ਬੱਚੇ ਵੀ ਨੇ।
ਮਨਜੀਤ ਸਿੰਘ ਪੁੱਤਰ ਪਰਵਿੰਦਰ ਸਿੰਘ, ਜਿਹੜੇ ਕਿ ਬਾਲ ਕਿਸ਼ਨ ਰੋਡ ਤੇ ਬੱਤਰਾ ਫਲੈਕਸ ਦੇ ਉੱਤੇ ਆਪਣਾ ਕਾਰੋਬਾਰ ਕਰਦੇ ਸੀ, ਉਹਨਾਂ ਨੂੰ ਸ਼ਹਿਰ ਦੇ ਹੀ ਕੁਝ ਬੰਦਿਆਂ ਦੁਆਰਾ ਬਲੈਕਮੇਲ ਕਰਕੇ ਇੱਕ ਸਾਜ਼ਿਸ਼ ਦੇ ਵਿੱਚ ਫਸਾ ਕੇ ਪੈਸਿਆਂ ਦਾ ਲੈਣ ਦੇਣ ਕੀਤਾ ਗਿਆ ਔਰ ਉਹ ਬੰਦਿਆਂ ਨੇ ਪੈਸੇ ਜਿਹੜੇ 20-20% ਤੇ 30-30% ਤੇ ਦੇ ਕੇ ਉਹਨੂੰ ਉਸ ਟਰੈਪ ਦੇ ਵਿੱਚ ਮਨਜੀਤ ਸਿੰਘ ਨੂੰ ਫਸਾਉਂਦੇ ਗਏ ਤੇ ਵਿਆਜ ਤੋਂ ਵੀ ਵੱਧ ਰਕਮ ਕਹਿ ਕੇ ਉਹਨੂੰ ਬਲੈਕਮੇਲ ਕਰਦੇ ਰਹੇ, ਜਿਸ ਦੇ ਤਹਿਤ ਮਨਜੀਤ ਸਿੰਘ ਨੇ ਪਿਛਲੇ ਦਿਨੀਂ 25 ਤਰੀਕ ਨੂੰ ਜਾਂ 26 ਤਰੀਕ ਦੇ ਦਰਮਿਆਨ ਕੋਈ ਜ਼ਹਿਰੀਲੀ ਜਿਹੜੀ ਦਵਾਈ ਪੀ ਕੇ ਆਪਣੀ ਜਿਹੜੀ ਜੀਵਨ ਲੀਲਾ ਉਹ ਸਮਾਪਤ ਕਰ ਲਈ। ਤੇ ਇਹ ਦੋਸ਼ੀਆਂ ਦੇ ਖਿਲਾਫ ਜਦੋਂ ਅਸੀਂ ਸਾਰੇ ਪਰਿਵਾਰਕ ਮੈਂਬਰਾਂ ਨੇ, ਸ਼ਹਿਰ ਦੀਆਂ ਸਮਾਜਿਕ ਜਾਂ ਹੋਰ ਜਥੇਬੰਦੀਆਂ ਦੇ ਨਾਲ ਹੋ ਕੇ ਉਹ ਚਾਰ ਜਿਹੜੇ ਦੋਸ਼ੀ ਸੀ, ਕਾਤਲ ਸੀ ਜਿਹੜੇ ਚਾਰ ਦੋਸ਼ੀ, ਉਹਨਾਂ ਦੇ ਖਿਲਾਫ FIR ਦਰਜ ਕਰਵਾਈ। FIR ਦਰਜ ਹੋਣ ਤੋਂ 24 ਘੰਟੇ ਬਾਅਦ ਵੀ ਪੁਲਿਸ ਨੇ ਜਿਹੜੀ ਆ ਉਹ ਦੋਸ਼ੀਆਂ ਦੇ ਘਰ ਦੇ ਵਿੱਚ ਇੱਕ ਵੀ ਰੇਡ ਨਹੀਂ ਮਾਰੀ। 24 ਜਿਹੜਾ ਪੁਰਹੀਰਾ ਚੌਂਕੀ ਇੰਚਾਰਜ ਆ, ਉਹਦੀ ਬਹੁਤ ਵੱਡੀ ਲਾਪਰਵਾਹੀ ਦੇ ਨਾਲ ਜਦੋਂ ਅਸੀਂ ਉਹਨਾਂ ਗੱਲ ਵੀ ਕੀਤੀ ਤਾਂ ਉਹਨੇ 24 ਘੰਟੇ ਬੀਤਣ ਦੇ ਬਾਵਜੂਦ ਵੀ ਕੋਈ ਵੀ ਜਿਹੜੀ ਆ ਉੱਥੇ ਘਰਾਂ ਦੇ ਉੱਤੇ ਰੇਡ ਨਹੀਂ ਕੀਤੀ, ਨਾ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਜਦੋਂ 24 ਘੰਟੇ ਬੀਤ ਗਏ, ਉਸ ਤੋਂ ਬਾਅਦ ਅਸੀਂ SHO model town ਹੁਣਾਂ ਨੂੰ ਮਿਲੇ। ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਦੁਬਾਰਾ ਤੋਂ ਉਹਦੀ ਡਿਊਟੀ ਲਾਉਂਦੇ ਹਾਂ, ਚੌਂਕੀ ਇੰਚਾਰਜ ਜਿਹੜਾ ਪੁਰਹੀਰਾ ਹੈਗਾ ਉਹ ਰਾਤ ਨੂੰ ਜਾ ਕੇ ਉਹਨਾਂ ਦੇ ਘਰਾਂ ਦੇ ਵਿੱਚ ਰੇਡ ਕਰੂਗਾ। ਉਹ ਸਾਰੀ ਰਾਤ ਬੀਤਣ ਦੇ ਬਾਵਜੂਦ ਵੀ ਜਿਹੜਾ ਚੌਂਕੀ ਇੰਚਾਰਜ ਆ ਉਹਦੀ ਲਾਪਰਵਾਹੀ ਇੰਨੀ ਸੀ, ਉਹਨੇ ਸਵੇਰ ਤੱਕ ਉਹਨਾਂ ਦੇ ਘਰਾਂ ਤੱਕ ਰੇਡ ਨਹੀਂ ਕੀਤੀ। ਜਿਹੜੇ ਦੋਸ਼ੀ ਆ ਜਿਹੜੇ ਉਹਨਾਂ ਨੂੰ ਭੱਜਣ ਦਾ ਪੂਰਾ ਮੌਕਾ ਦਿੱਤਾ। ਤੇ ਇਸ ਕੇਸ ਦੇ ਵਿੱਚ ਜਿਹੜੇ ਦੋਸ਼ੀਆਂ ਨੂੰ ਬਚਾਉਣ ਦੇ ਲਈ ਵੀ ਜਿਹੜੇ ਪੋਲੀਟੀਕਲ ਤਾਕਤ ਆ ਉਹਦਾ ਇਸਤੇਮਾਲ ਹੋ ਰਿਹਾ। ਸਾਨੂੰ ਪੂਰਾ ਯਕੀਨ ਆ ਵੀ ਪੋਲੀਟੀਕਲ ਜਿਹੜੀਆਂ ਰਾਜਨੀਤਿਕ ਤਾਕਤਾਂ ਵਾ ਉਹ ਦੋਸ਼ੀਆਂ ਦੀ ਪਿੱਠ ਦੇ ਉੱਤੇ ਆ। ਸੋ ਅੱਜ ਅਸੀਂ ਸਮੂਹ ਸਿੱਖ ਜਥੇਬੰਦੀਆਂ ਨੇ, ਹੁਸ਼ਿਆਰਪੁਰ ਦੀਆਂ ਸਾਰੀਆਂ ਸਮਾਜਿਕ ਜਥੇਬੰਦੀਆਂ ਨੇ ਇਹ ਐਲਾਨ ਕੀਤਾ ਸੀਗਾ ਕਿ ਜੇਕਰ ਸ਼ਾਮ ਤੱਕ ਜਾਂ ਦੁਪਹਿਰ ਤੱਕ ਦੋਸ਼ੀ ਨਹੀਂ ਫੜੇ ਜਾਂਦੇ ਤਾਂ ਆਪਾਂ ਮਿੰਨੀ ਸੈਕਟਰੀਏਟ ਦਾ ਘਿਰਾਓ ਕਰਾਂਗੇ। ਸੋ ਅੱਜ ਇੱਥੇ ਅਸੀਂ ਸਿੰਘ ਸਭਾ ਗੁਰਦੁਆਰੇ ਜਦੋਂ ਸਾਰੀਆਂ ਜਥੇਬੰਦੀਆਂ ਇਕੱਤਰ ਹੋਈਆਂ ਤੇ ਮਾਡਲ ਟਾਊਨ ਦੇ ਜਿਹੜੇ SHO ਸਾਹਿਬ ਆ ਉਹ ਇੱਥੇ ਪਹੁੰਚੇ। ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਫੜਾਂਗੇ। ਤੇ DSP Devdutt Sharma ji ਪਹੁੰਚੇ, ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਕਿ ਅੱਜ ਸ਼ਾਮ ਤੱਕ 8 ਵਜੇ ਤੱਕ ਅਸੀਂ ਪੂਰੀ ਤਰ੍ਹਾਂ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਜਾਂ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। ਤੇ ਅਸੀਂ ਇਹ ਸਾਰੀਆਂ ਸਿੱਖ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਦਲਿਤ ਜਥੇਬੰਦੀਆਂ, ਹੋਰ ਜਿਹੜੀਆਂ ਸਮਾਜਿਕ ਜਥੇਬੰਦੀਆਂ, ਇਹ ਸਾਰਿਆਂ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਆ ਕਿ ਜੇਕਰ ਸ਼ਾਮ ਤੱਕ ਦੋਸ਼ੀ ਫੜੇ ਨਹੀਂ ਜਾਂਦੇ ਤਾਂ ਅਸੀਂ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋ ਕੇ ਇੱਕ ਵੱਡਾ ਸੰਘਰਸ਼ ਜਿਹੜਾ ਉਹਦਾ ਐਲਾਨ ਕਰਾਂਗੇ। ਤੇ ਅਸੀਂ ਜੋ ਵੀ ਸਾਨੂੰ ਕਰਨਾ ਪਿਆ, ਚਾਹੇ ਮਿੰਨੀ ਸੈਕਟਰੀਏਟ ਘੇਰਨਾ ਪਿਆ, ਚਾਹੇ ਸਾਨੂੰ ਰੋਡ ਬਲੌਕ ਕਰਨੇ ਪਏ, ਚਾਹੇ ਸਾਨੂੰ ਪ੍ਰੋਟੈਸਟ ਕਰਨਾ ਪਿਆ, ਅਸੀਂ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਉਹ ਪ੍ਰੋਟੈਸਟ ਕਰਾਂਗੇ। ਤੇ ਉਨੀ ਦੇਰ ਤੱਕ ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਵਾ, ਸਾਰੀਆਂ ਜਥੇਬੰਦੀਆਂ ਦਾ ਵੀ ਕਹਿਣਾ ਵਾ ਵੀ ਜਿਹੜਾ ਮਨਜੀਤ ਸਿੰਘ ਵਾ ਉਹਦਾ ਸੰਸਕਾਰ ਜਿਹੜਾ ਨਹੀਂ ਕੀਤਾ ਜਾਵੇਗਾ, ਨਾ ਹੀ ਉਹਦਾ ਜਿਹੜਾ ਪੋਸਟਮਾਰਟਮ ਉਹ ਕਰਵਾਇਆ ਜਾਵੇਗਾ।
ਸਰ, ਪ੍ਰਾਈਵੇਟ ਵੀਡੀਓ ਜਿਹੜੀ ਗੱਲ ਹੋ ਰਹੀ ਹੈ ਕਿ ਵੀਡੀਓ ਦੇ ਰਾਹੀਂ ਬਲੈਕਮੇਲ ਕੀਤਾ ਜਾ ਰਿਹਾ ਸੀ, ਉਹ ਕੀ ਮਸਲਾ ਸੀ?
ਉਹ ਪੈਸੇ ਦਾ ਹੀ ਲੈਣ ਦੇਣ ਸੀਗਾ। ਉਹ ਪੈਸੇ ਦੇ ਹੀ ਲੈਣ ਦੇਣ ਨੂੰ ਉਹਦੀ ਕੋਈ ਮਨਜੀਤ ਸਿੰਘ ਦੀ ਇੱਕ ਵੀਡੀਓ, ਇਹ ਚਾਰ ਜਿਹੜੇ ਸ਼ਰਾਰਤੀ ਆ, ਦੋਸ਼ੀ ਆ ਜਿਹੜੇ, ਇਹਨਾਂ ਨੇ ਕੋਈ ਵੀਡੀਓ ਉਹਦੀ ਇਹੋ ਜਿਹੀ ਬਣਾ ਕੇ ਰੱਖੀ ਸੀਗੀ ਜਿਹਦੇ ਦੁਆਰਾ ਮਨਜੀਤ ਸਿੰਘ ਨੂੰ ਉਹ ਬਾਰ-ਬਾਰ ਬਲੈਕਮੇਲ ਕਰਦੇ ਸੀਗੇ। ਤਾਂ ਉਹਨੇ ਪਹਿਲਾਂ ਵੀ ਇੱਕ ਵਾਰ ਕੋਸ਼ਿਸ਼ ਕੀਤੀ ਸੀਗੀ ਆਤਮ ਹੱਤਿਆ ਕਰਨ ਦੀ, ਪਰ ਉਹ ਕਿਸੇ ਕਾਰਨ ਕਰਕੇ ਪਤਾ ਨਹੀਂ ਉਹਦੇ ਦਿਮਾਗ ਦੇ ਵਿੱਚ ਕੀ ਆਇਆ ਤੇ ਉਹ ਰੋਪੜ ਨਹਿਰ ਤੇ ਗਿਆ, ਮੁੜ ਆਇਆ ਵਾਪਸ। ਤੇ ਇਹ ਜਿਹੜੀ ਹੁਣ ਕੋਸ਼ਿਸ਼ ਕੀਤੀ ਉਹਨੇ, ਉਹਦੇ ਵਿੱਚ ਉਹਦੀ ਜੀਵਨ ਲੀਲਾ ਜਿਹੜੀ ਸਮਾਪਤ ਹੋ ਗਈ।
ਵੀਡੀਓ ਬਾਹਰ ਆਈ ਕਿ ਨਹੀਂ ਹੈ ਜੀ ਸਰ?
ਉਹ ਵੀਡੀਓ ਦਾ ਕੁਝ ਪਤਾ ਨਹੀਂ ਲੱਗਾ। ਅਸੀਂ ਡੀਐਸਪੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ, ਐਸਐਚਓ ਮਾਡਲ ਟਾਊਨ ਦੇ ਧਿਆਨ ਦੇ ਵਿੱਚ ਲਿਆਂਦਾ। ਉਹ ਕਹਿੰਦੇ ਅਸੀਂ ਜਲਦੀ ਦੋਸ਼ੀ ਫੜ ਕੇ ਸਾਰੀ ਤਫਤੀਸ਼ ਕਰਕੇ ਤਾਂ ਉਹਨਾਂ ਤੇ ਜੋ ਬਣਦੀ ਕਾਰਵਾਈ ਆ ਉਹ ਜ਼ਰੂਰ ਕਰਾਂਗੇ।
ਹੈਗੇ ਆ ਪੁਰ ਹੀਰਾਂ ਵਾਲੇ, ਉਹ ਕਹਿੰਦੇ ਕਿ ਇਹਦੇ ਬਿਆਨਾਂ ਦੇ ਆਧਾਰ ਦੇ ਉੱਪਰ, ਅਮਨਜੀਤ ਸਿੰਘ ਦੇ ਸਾਈਨ ਆ, ਪੀਜੀਆਈ ਦੇ ਡਾਕਟਰ ਸਾਹਿਬ ਉਹਨਾਂ ਦੇ ਸਾਈਨ ਹੈਗੇ ਆ। ਉਹ ਕਹਿੰਦੇ ਕਿ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਪਰ ਐਫਆਈਆਰ ਦਰਜ ਨਹੀਂ ਹੋ ਸਕਦੀ। ਉਹ ਕਹਿੰਦੇ ਕਿ ਇਸ ਮੁੰਡੇ ਦੇ ਭਰਾ ਦੇ ਵੱਲੋਂ ਬਿਆਨ ਦਿੱਤੇ ਜਾਣ, ਦਵਾਏ ਜਾਣ, ਤਾਂ ਕਹਿੰਦੇ ਐਫਆਈਆਰ ਦਰਜ ਹੋਊਗੀ। ਔਰ ਭਰਾ ਦੇ ਕੋਲੋਂ ਦੁਬਾਰਾ ਬਿਆਨ ਲਏ ਗਏ, ਜਦੋਂ ਕਿ ਇਹੋ ਜੀ ਕੋਈ ਗੱਲ ਨਹੀਂ ਹੈਗੀ। ਉਸ ਮੁੰਡੇ ਦੇ, ਜਿਹੜਾ ਮੁੰਡਾ ਚੜ੍ਹਾਈ ਕਰ ਗਿਆ, ਉਹਦੇ ਬਿਆਨਾਂ ਦੇ ਆਧਾਰ ਦੇ ਉੱਪਰ ਐਫਆਈਆਰ ਦਰਜ ਹੁੰਦੀ ਸੀਗੀ, ਪਰ ਉਹਨਾਂ ਨੇ ਸਾਨੂੰ ਗੁੰਮਰਾਹ ਕੀਤਾ। ਔਰ ਤੁਸੀਂ ਦੇਖੋ, 28 ਤਰੀਕ ਨੂੰ ਬਿਆਨ ਹੁੰਦੇ ਆ, 28 ਬੀਤ ਗਈ, 29, 30, 31, 1, 2, ਅੱਜ 6ਵਾਂ ਦਿਨ ਹੋ ਗਿਆ ਜੀ। ਆਪਾਂ ਐਫਆਈਆਰ ਦੀ ਗੱਲ ਕਰਨ ਡਏ, ਐਫਆਈਆਰ ਦਰਜ ਹੋਈ ਨੂੰ ਅੱਜ ਦੂਜਾ ਤੀਜਾ ਦਿਨ ਹੋ ਗਿਆ। ਉਸ ਤੋਂ ਪਹਿਲਾਂ ਬਿਆਨਾਂ ਨੂੰ ਤੁਸੀਂ ਦੇਖੋ, ਬਿਆਨਾਂ ਦੇ ਆਧਾਰ ਦੇ ਉੱਪਰ ਗ੍ਰਿਫਤਾਰੀ ਬਣਦੀ ਸੀਗੀ, ਪਰ ਪੁਲਿਸ ਦੀ ਕਾਰਗੁਜ਼ਾਰੀ ਤੁਸੀਂ ਦੇਖੋ ਇੰਨੀ ਢਿੱਲੀ ਆ। ਆਹ ਛੋਟੇ ਛੋਟੇ ਬੱਚੇ ਆ ਜੀ, ਆਹ ਮੁੰਡਾ ਵੇਖ ਲਓ, 8 ਵਰਿਆਂ ਦੀ ਉਮਰ ਆ, ਆਹ ਬੱਚੀ ਆ 3 ਵਰਿਆਂ ਦੀ, ਆਹ ਮਨਜੀਤ ਸਿੰਘ ਦੀ ਵਾਈਫ ਆ, ਆਹ ਉਹਨਾਂ ਦੇ ਮਾਤਾ ਜੀ ਹੈਗੇ ਆ, ਆਹ ਪਿਤਾ ਜੀ ਆ। ਆਹ ਤੁਸੀਂ ਦੇਖੋ, ਆਹ ਭੈਣ ਹੈਗੀ ਆ। ਹਾਂਜੀ, ਤੁਸੀਂ ਦੱਸੋ, ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਸਵਾਲ ਕਰਨਾ ਚਾਹੁੰਦੇ ਆ ਵੀ ਤੁਸੀਂ ਦੱਸੋ ਪਈ ਆ ਜਿਹੜੀ ਮੁੰਡੇ ਦੀ ਬਾਡੀ ਹੈਗੀ ਆ, ਉਹ ਇਸ ਵੇਲੇ ਰੁਲਦੀ ਪਈ ਆ, ਔਰ ਕੀ ਉਹਨਾਂ ਨੂੰ ਆ ਬੱਚਿਆਂ ਦੇ ਜਿਹੜੇ ਹੰਝੂ ਆ, ਆ ਇੱਕ ਘਰ ਵਾਲੀ ਦੇ ਹੰਝੂ ਦਿਸਦੇ ਨਹੀਂ ਪਏ ਹੈਗੇ? ਔਰ ਪੁਲਿਸ ਵਾਲੇ ਆਖਣ ਡਏ ਆ, ਕਹਿੰਦੇ ਕਿ ਨਹੀਂ ਜੀ, ਸਾਡੇ ਧਿਆਨ ਗੋਚਰੇ ਨਹੀਂ ਸੀ ਮਾਮਲਾ। ਧਿਆਨ ਗੋਚਰੇ ਕਿਉਂ ਨਹੀਂ? 28 ਤਰੀਕ ਦੇ ਬਿਆਨ ਹੋਣ ਡਏ ਆ। ਔਰ ਅਸੀਂ ਉਹ ਲੋਕ ਹੈਗੇ ਸਾਰੇ ਜਿਹੜੇ ਦੂਸਰਿਆਂ ਦੇ ਵਾਸਤੇ ਆਪਾਂ ਆਵਾਜ਼ ਬੁਲੰਦ ਕਰਦੇ ਆ, ਔਰ ਅਸੀਂ ਦੂਸਰਿਆਂ ਦੇ ਦੁੱਖ ਦਰਦ ਦੇ ਵਿੱਚ ਜਾ ਕੇ ਸ਼ਰੀਕ ਹੁੰਦੇ ਆ, ਖੜਦੇ ਆ, ਔਰ ਸਾਡੇ ਨਾਲ ਹੀ ਧੱਕਾ ਹੋਣ ਡਿਆ, ਔਰ ਸਾਨੂੰ ਹੀ ਪੁਲਿਸ ਵਾਲੇ ਗੁੰਮਰਾਹ ਕਰਨ ਡਏ ਆ। ਔਰ ਹੱਲੇ ਤੱਕ ਉਹਨਾਂ ਨੇ ਕੋਈ ਰੇਡ, ਅੱਜ ਸਵੇਰੇ ਉਹਨਾਂ ਦੇ ਕਹਿਣ ਮੁਤਾਬਕ ਆਪਾਂ ਸਵੇਰੇ ਰੇਡ ਕੀਤੀ ਆ, ਪਰ ਉਹਦਾ ਹਾਲੇ ਤੱਕ ਕੋਈ ਨਤੀਜਾ ਨਹੀਂ ਹੈਗਾ। ਹੁਣ ਸਾਨੂੰ ਕਹਿ ਕੇ ਜ਼ਰੂਰ ਗਏ ਆ ਕਿ ਸਾਨੂੰ ਸ਼ਾਮ 8 ਵਜੇ ਤੱਕ ਦਾ ਸਮਾਂ ਦਿਓ। ਅਸੀਂ 8 ਵਜੇ ਤੱਕ ਦਾ ਸਮਾਂ ਦਿੰਨੇ ਆ, ਔਰ ਉਸ ਤੋਂ ਬਾਅਦ ਜਿੱਦਾਂ ਵੀ ਹੋਇਆ, ਜੋ ਵੀ ਸਾਡੇ ਕੋਲ ਬਣਦਾ ਸਰਦਾ ਹੋਊਗਾ, ਆਪਾਂ ਕਰਾਂਗੇ। ਆਪਾਂ ਉਸ ਬੱਚੇ ਨੂੰ ਇਨਸਾਫ ਲੈ ਕੇ ਦੇਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਆ ਮਾਸੂਮ ਬੱਚਿਆਂ ਦਾ ਆਹ ਚਿਹਰਾ ਵਿਖਾ ਦਿਓ ਮਾੜਾ ਜਿਹਾ, ਆਹ ਵੇਖ ਲਓ ਬੱਚੀ ਆ। ਔਰ ਭਗਵੰਤ ਮਾਨ ਸਰਕਾਰ ਨੂੰ ਵੀ ਕਹਿਣਾ ਚਾਹਨਾ, ਓਏ ਭਗਵੰਤ ਮਾਨਾ, ਆ ਬੱਚਿਆਂ ਦੇ ਚਿਹਰੇ ਵੇਖ ਲਾ ਓਏ, ਆ ਮਾਂ ਦਾ ਇੱਕ ਵਾਰੀ ਰੋਣ ਵੇਖ ਲਾ ਓਏ। ਉਹ ਲੋਕਾਂ ਨੇ ਤੈਨੂੰ ਇਸ ਕਰਕੇ ਵੋਟਾਂ ਪਾਈਆਂ ਸੀਗੀਆਂ, ਤੇਰੇ ਰਾਜ ਦੇ ਅੰਦਰ ਤੇਰੀ ਪੁਲਿਸ ਆਹ ਸਾਰਾ ਕੁਝ ਕਰਨ ਡਈ ਹੈ। ਕਿੰਨਾ ਕੁ ਚਿਰ ਆਪਾਂ ਸਾਰਾ ਕੁਝ ਝੱਲਾਂਗੇ, ਤੁਸੀਂ ਦੱਸੋ ਸਾਨੂੰ।
ਅਸੀਂ ਦੂਸਰਿਆਂ ਦੇ ਵਾਸਤੇ ਆਵਾਜ਼ ਬੁਲੰਦ ਕਰਨ ਵਾਲੇ ਬੰਦੇ, ਸਾਡੇ ਨਾਲ ਆਹ ਧੱਕਾ ਹੋਣ ਡਿਆ, ਸਾਡੇ ਪਰਿਵਾਰਾਂ ਦੇ ਨਾਲ ਆਹ ਧੱਕਾ ਹੋਣ ਡਿਆ, ਅਸੀਂ ਕਤਈ ਬਰਦਾਸ਼ਤ ਨਹੀਂ ਕਰਾਂਗੇ। 8 ਵਜੇ ਤੱਕ ਦਾ ਸਮਾਂ ਹੈ ਜੀ, ਉਸ ਤੋਂ ਬਾਅਦ ਜੋ ਵੀ ਬਣਦਾ ਸਰਦਾ ਆਪਾਂ ਪਰਿਵਾਰ ਦੇ ਵੱਲੋਂ ਸਾਰੇ ਜਣੇ ਨਾਲ ਹੈਗੇ ਆ, ਸਾਰੀਆਂ ਧਿਰਾਂ, ਸਾਰੀਆਂ ਜਥੇਬੰਦੀਆਂ ਇਲਾਕੇ ਦੀਆਂ, ਆਪਾਂ ਪੂਰੀ ਤਰ੍ਹਾਂ ਨਾਲ ਖੜੇ ਆ ਜੀ। ਐਨ ਪੂਰਾ ਆਪਾਂ ਇਨਸਾਫ ਜਿੰਨਾ ਚਿਰ ਨਹੀਂ ਮਿਲਦਾ, ਓਨਾ ਚਿਰ ਨਾ ਸਸਕਾਰ ਕੀਤਾ ਜਾਊਗਾ, ਨਾ ਓਨਾ ਚਿਰ ਪੋਸਟਮਾਰਟਮ ਹੋਊਗਾ ਜੀ।
ਪਰੇਸ਼ਾਨ ਕਰ ਰਹੇ ਸੀ ਜਦੋਂ ਲੋਕ ਉਹਨਾਂ ਨੂੰ?
ਬੜੇ ਚੰਗੇ ਸੀ ਜੀ ਉਹਨਾਂ ਨੇ ਸਾਰਿਆਂ ਨੇ। ਜੇ ਉਹਨਾਂ ਨੂੰ ਸ਼ਾਮ 6 ਵਜੇ ਤੱਕ ਇਨਸਾਫ ਨਹੀਂ ਦਿੱਤਾ ਤਾਂ ਮੈਂ ਆਪਣੀ ਆਤਮ ਹੱਤਿਆ ਕਰਕੇ ਪੁਲਿਸ ਦੇ ਨਾਮ ਤੇ ਇਲਜ਼ਾਮ ਲਾਉਂਗੀ ਵਾ। ਮੈਂ ਖੁਦ ਨੂੰ ਮਾਰ ਲੂੰਗੀ, ਆਪਣੇ ਬੱਚੇ ਨੂੰ ਵੀ ਮਾਰ ਲੂੰਗੀ।
ਨਹੀਂ ਨਹੀਂ, ਆਪਾਂ ਨੂੰ ਕੋਈ ਇਦਾਂ ਦੀ ਗੱਲ ਕਰਨ ਦੀ ਲੋੜ ਨਹੀਂ ਹੈਗੀ। ਆਪਾਂ ਆਤਮ ਹੱਤਿਆ ਕਿਉਂ ਕਰਾਂਗੇ? ਆਪਾਂ ਕੋਈ ਏਡੇ ਕਮਜ਼ੋਰ ਨਹੀਂ ਹੈਗੇ।
ਅਸੀਂ ਸਟਰੋਂਗ ਆ, ਕੋਈ ਨਾ। ਮੈਨੂੰ 3 ਦਿਨ ਹੋ ਗਏ ਚੱਲੇ।
ਕਿ ਕੋਈ ਦੁਕਾਨਦਾਰ ਸੀਗੇ ਤਿੰਨ ਚਾਰ, ਉਹਨਾਂ ਨੇ ਇਹਨੂੰ ਪੈਸੇ ਦਿੱਤੇ ਸੀਗੇ। ਪੈਸੇ ਦੀ ਇਵਜ਼ ਦੇ ਵਿੱਚ ਇਹਨੂੰ ਪੈਸੇ ਵਾਪਸ ਮੰਗਦੇ ਸੀ, ਲੇਕਿਨ ਕਾਰਨ ਇਹ ਹੋਇਆ ਕਿ ਕੋਈ ਅਮਾਉਂਟ ਦੀ ਜਿਹੜੀ ਹੈ ਉਹ ਇੰਟਰਸਟ ਜ਼ਿਆਦਾ ਪਾਇਆ ਜਾਂ ਕੁਛ ਇੱਦਾਂ ਲਾਈਕ that. ਉਹ ਬੰਦਾ ਜਿਹੜਾ ਹੈਗਾ ਵਿਚਾਰਾ ਇਹਨਾਂ ਦੇ ਦੁੱਖੋਂ ਉਹ ਆਪਣੇ ਆਪ ਨੂੰ ਉਹਨੇ ਖਤਮ ਕਰ ਲਿਆ। ਬੜੀ ਮਾੜੀ ਗੱਲ ਹੋਈ। ਉਸ ਤੋਂ ਬਾਅਦ ਅਸੀਂ FIR ਜਿਹੜੀ ਦਰਜ ਰਜਿਸਟਰ ਕਰ ਦਿੱਤੀ ਹੈ। ਉਹਦੇ ਮੁਤਾਬਕ ਜਿਹੜੇ ਦੋਸ਼ੀ ਬਣਦੇ ਹੈ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਹੈ ਲਿਆ ਕੇ ਕੀਤੀ ਜਾਏ।
ਸਰ, ਕਿੰਨੇ ਕੁ ਪੈਸੇ ਸੀ ਉਹ?
ਅਮਾਉਂਟ ਤੇ 7 ਲੱਖ ਦੱਸਦੇ ਆ, ਬਾਕੀ ਇਨਵੈਸਟੀਗੇਸ਼ਨ 'ਚ ਪਤਾ ਲੱਗ ਜੂਗਾ ਕਿ ਚਾਰ ਆਰੋਪੀ ਨੇ, ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਰਹੇ ਹਾਂ। 306 'ਚ।
Inspiring innovation, GNA University.